ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਸੋਹਣੇ ਸੂਟ, ਠੀਕ ਹੈ ਜੀ। ਗਰਮ ਸੂਟ ਹੋਣਗੇ, ਬਹੁਤ ਹੀ ਪਿਆਰੇ ਪਿਆਰੇ ਨਿੱਘੇ ਨਿੱਘੇ ਸੂਟ ਨੇ, ਠੀਕ ਹੈ ਜੀ। ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੇਮੈਂਟ ਦਾ ਮੋਡ ਆਨਲਾਈਨ ਰਹੇਗਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਸੂਟ। ਸੂਟ ਨਿੱਘੇ ਗਰਮ, ਠੰਡ ਬਹੁਤ ਹੋ ਗਈ ਹੈ ਔਰ ਸੂਟਾਂ ਦੀ ਡਿਮਾਂਡ ਵੀ ਵੱਧਦੀ ਜਾ ਰਹੀ ਹੈ ਤੇ ਅੱਜ ਆਪਾਂ ਫਿਰ ਤੋਂ ਤੁਹਾਡੇ ਵਾਸਤੇ ਇੱਕ ਹੋਰ ਨਵੇਂ ਡਿਜ਼ਾਈਨ ਦੇ ਸੂਟ ਲੈ ਕੇ ਆਏ ਹਾਂ। ਚਲੋ ਦੇਖਦੇ ਹਾਂ ਇਹਨਾਂ ਨੂੰ, ਠੀਕ ਹੈ। ਲਓ ਜੀ, ਇਹ ਵਾਲਾ ਡਿਜ਼ਾਈਨ ਬੜਾ ਸੁਪਰ ਹਿੱਟ ਰਿਹਾ ਸੀਗਾ ਤੇ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਲਾਈਨਾਂ ਵਾਲਾ। ਓਕੇ ਜੀ, ਹੈਲੋ, ਇਸ ਤਰ੍ਹਾਂ ਦਾ ਡਿਜ਼ਾਈਨ ਆਏਗਾ ਤੇ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ ਇਸ ਤਰ੍ਹਾਂ ਇਹਦੇ ਪ੍ਰਿੰਟ ਨੂੰ ਥ੍ਰੈਡ ਵਰਕ ਦੇ ਨਾਲ, ਗੋਲਡਨ ਜ਼ਰੀ ਵਰਕ ਦੇ ਨਾਲ। ਘੇਰੇ ਤੇ ਵੀ ਇਦਾਂ, ਠੀਕ ਹੈ, ਔਰ ਵਿੱਚ ਵਿੱਚ ਫਲਾਵਰ, ਉਹਨਾਂ ਨੂੰ ਵੀ ਹਾਈਲਾਈਟ ਕੀਤਾ ਹੋਇਆ। ਨਾਲ ਆਏਗੀ ਇਸ ਤਰ੍ਹਾਂ ਦੀ ਰੈੱਡ ਰਸਟ ਕਲਰ ਦੀ ਬਾਟਮ। ਨਾ ਇਹ ਰਸਟ ਆ, ਨਾ ਇਹ ਰੈੱਡ ਆ, ਵਿਚਲਾ ਜਿਹਾ ਮੇਲ ਆ ਬਾਟਮ, ਠੀਕ ਹੈ ਜੀ। ਹੈਲੋ, ਨਾਲ ਆਏਗਾ ਜੀ ਸ਼ਾਲ। ਸ਼ਾਲ ਇਸੇ ਤਰ੍ਹਾਂ ਦਾ ਹੀ ਹੋਏਗਾ। ਲਓ ਜੀ, ਚੈੱਕ ਕਰਿਓ ਸ਼ਾਲ ਇੱਕ ਵਾਰੀ ਹੈ, ਠੀਕ ਹੈ। ਇਸ ਤਰ੍ਹਾਂ ਦਾ ਆਏਗਾ ਸ਼ਾਲ, ਬਹੁਤ ਪਿਆਰਾ ਜਿਹਾ। ਨਾਲ ਪ੍ਰਾਈਸ ਰਹੇਗਾ ਉਹੀ 850 ਪੁਰਾਣੇ ਵਾਲਾ ਹੀ, ਠੀਕ ਹੈ ਜੀ। 850 ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਫਿਰ ਇਹਦੇ ਵਿੱਚ ਦੂਸਰਾ ਕਲਰ ਆ ਗਿਆ। ਹੈਲੋ ਜੀ, ਬਾਕੀ ਸੇਮ ਹੋਏਗਾ, ਬਾਟਮ ਦਾ ਫਰਕ ਆਏਗਾ, ਨਹੀਂ ਥੋੜਾ ਲਾਈਨਾਂ ਦਾ ਵੀ ਫਰਕ ਹੈਗਾ। ਇਹਦੇ ਵਿੱਚ ਰੈੱਡ ਲਾਈਨ ਨਹੀਂ ਹੈਗੀ ਕਿਉਂਕਿ ਇਹਦੇ ਨਾਲ ਬਾਟਮ ਨਹੀਂ ਰੈੱਡ ਹੈ ਨਾ। ਤੇ ਇਹਦੇ ਨਾਲ ਆਊਗੀ ਇਸ ਤਰ੍ਹਾਂ ਦੀ ਖਾਕੀ ਕਲਰ ਦੀ ਬਾਟਮ, ਠੀਕ ਹੈ ਜੀ, ਇਹ ਵਾਲੀ। ਤੇ ਖਾਕੀ ਕਲਰ ਬਹੁਤ ਜਲਦੀ ਸੋਲਡ ਆਊਟ ਹੋਇਆ ਸੀ ਪਹਿਲਾਂ ਵੀ ਆਪਣਾ। ਹਲੋ ਜੀ, ਇਹਦੇ ਨਾਲ ਸੇਮ ਇਸੇ ਤਰ੍ਹਾਂ ਦਾ ਹੀ ਸ਼ਾਲ ਆਏਗਾ। ਪ੍ਰਾਈਸ 850 ਰਹੇਗਾ। ਖਾਕੀ ਕਲਰ ਨਾਲ ਜ਼ਰੂਰ ਦੱਸਣਾ ਜਾਂ ਇਸ ਤਰ੍ਹਾਂ ਸਕਰੀਨਸ਼ਾਟ ਲੈ ਲਓ, ਠੀਕ ਹੈ ਜੀ। ਹਾਂਜੀ। ਤੀਸਰਾ ਕਲਰ ਆ ਗਿਆ ਜੀ ਗ੍ਰੀਨ ਕਲਰ। ਤੇ ਐਡਰੈਸ ਸਾਡਾ ਹੋਏਗਾ ਜੀ ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ। ਗੂਗਲ ਤੇ Ravinder fabric search ਕਰੋਗੇ ਨਾ ਤੇ ਤੁਹਾਨੂੰ ਸਾਡੀ ਸ਼ਾਪ ਦੀ ਲੋਕੇਸ਼ਨ ਮਿਲ ਜਾਏਗੀ। ਹੈਲੋ ਜੀ, ਤੀਸਰਾ ਕਲਰ ਇਹ ਆ ਗਿਆ, ਇਹਦੇ ਨਾਲ ਆਏਗੀ ਇਹ ਵਾਲੀ ਸਲਵਾਰ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ ਤੇ ਬਹੁਤ ਹੀ ਪਿਆਰਾ ਜਿਹਾ ਪੀਸ ਆ। ਹੈਲੋ ਜੀ, ਗਰਮ ਨਿੱਘੇ ਸੂਟ ਘੱਟ ਰੇਂਜ ਦੇ ਵਿੱਚ, ਨਾਰਮਲ ਸੂਟ ਨੇ, ਕਿਸੇ ਨੂੰ ਦੇਣੇ ਲੈਣੇ, ਆਪਣੇ ਵਾਸਤੇ ਘਰ ਪਾਣੇ ਆ, ਇੱਥੇ ਉੱਥੇ ਪਾਉਣੇ ਆ ਤੇ ਬਹੁਤ ਹੀ ਸੋਹਣੇ ਸੂਟ ਨੇ। ਹਲੋ ਜੀ, 850 ਦਾ ਸੂਟ ਰਹੇਗਾ। ਨੈਕਸਟ ਆ ਗਿਆ ਜੀ ਇਹ ਵਾਲਾ ਕਲਰ। ਇਹ ਵੀ ਬਹੁਤ ਹੀ ਸੋਹਣਾ ਕੁੱਲੂ ਵਾਲਾ ਡਿਜ਼ਾਈਨ ਆ, ਪ੍ਰਿੰਟ ਆ। ਇਹਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਸਰਵੋਸਕੀ ਵਰਕ ਮਿਲੂਗਾ ਗਲਾ ਪੱਟੀ ਦੇ ਉੱਪਰ, ਫਿਰ ਘੇਰਾ ਪੱਟੀ ਦੇ ਉੱਪਰ ਮਿਲੂਗਾ। ਇਹਦੇ ਨਾਲ ਵੀ ਹਲੋ ਮੋਰ ਪੰਖੀਆ ਗ੍ਰੀਨ ਕਲਰ ਦੀ ਬਾਟਮ ਆਊਗੀ। ਹਲੋ ਜੀ, ਠੀਕ ਹੈ। ਤੇ ਨਾਲ ਆਊਗਾ ਜੀ ਇਹ ਵਾਲਾ ਸ਼ਾਲ।
ਲਓ ਜੀ, ਠੀਕ ਹੈ, ਇਹ ਆ ਗਿਆ ਨਾਲ ਸ਼ਾਲ, ਬਹੁਤ ਪਿਆਰਾ ਜਿਹਾ ਸ਼ਾਲ ਹੈ। ਲਓ ਜੀ, ਪ੍ਰਾਈਸ ਲੱਗੇਗਾ ਜੀ 850 ਰੁਪਏ। ਅੱਜ ਦੀ ਵੀਡੀਓ ਦੇ ਸਾਰੇ ਸੂਟਾਂ ਦਾ ਪ੍ਰਾਈਸ 850 ਹੀ ਰਹੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ ਇੱਕ ਹੋਰ ਨਵਾਂ ਡਿਜ਼ਾਈਨ ਆਪਾਂ ਐਡ ਕੀਤਾ ਹੈ। ਆ ਲਓ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਲਓ ਜੀ, ਠੀਕ ਹੈ, ਡਬਲ ਸ਼ੇਡਡ ਡਿਜ਼ਾਈਨ, ਉੱਪਰੋਂ ਸਕਿਨ ਆਏਗਾ, ਨੀਚੇ ਆ ਗਿਆ maroon wine colour, maroon wine colour ਦੀ ਬਾਟਮ ਆਏਗੀ ਨਾਲ, ਠੀਕ ਹੈ। ਇਹ ਲਓ, ਡਬਲ ਸ਼ੇਡਡ ਜਿਹਾ ਆ ਗਿਆ। ਓਕੇ ਜੀ, ਇਸੇ ਤਰ੍ਹਾਂ ਦਾ ਹੀ ਸ਼ਾਲ ਆਏਗਾ ਨਾਲ। ਲਓ ਜੀ, ਠੀਕ ਹੈ, ਹਲੋ, ਤੇ ਬਹੁਤ ਸੋਹਣਾ ਪੀਸ ਆ, ਪ੍ਰਾਈਸ ਸੇਮ ਰਹੇਗਾ 850। ਇਹਦੇ ਵਿੱਚ ਇੱਕ ਕਲਰ ਆ ਗਿਆ ਨੇਵੀ ਬਲੂ। ਹਲੋ ਜੀ, ਇੱਕ ਮੈਰੂਨ ਕਲਰ ਆ ਗਿਆ, ਇੱਕ ਆ ਗਿਆ ਨੇਵੀ ਬਲੂ ਕਲਰ। ਠੀਕ ਹੈ ਜੀ, ਇਹ ਲਓ, ਇਹਦਾ ਪ੍ਰਾਈਸ ਵੀ 850 ਹੀ ਰਹੇਗਾ। ਲਓ, ਨੈਕਸਟ ਕਲਰ ਆ ਗਿਆ। ਹੈਲੋ ਜੀ, ਇਹ ਵਾਲਾ ਡਿਜ਼ਾਈਨ ਆ ਗਿਆ ਤੇ ਕਲਰ ਆ ਗਿਆ ਉਹੀ ਮੋਰ ਪੰਖੀਆ ਗ੍ਰੀਨ। ਬਹੁਤ ਹੀ ਡਿਮਾਂਡ 'ਚ ਰਹਿੰਦਾ ਮੋਰ ਪੰਖੀਆ ਗ੍ਰੀਨ, ਇਸ ਕਰਕੇ ਵੱਧ ਹੀ ਲੈ ਕੇ ਆਏ ਆ। ਤੇ ਇਹਦੇ ਨਾਲ ਵੀ ਸ਼ਾਲ ਤੁਹਾਨੂੰ ਇਸੇ ਤਰ੍ਹਾਂ ਦਾ ਹੀ ਮਿਲੇਗਾ, ਜਿਸ ਤਰ੍ਹਾਂ ਦਾ ਸੂਟ ਹੈ ਉਸੇ ਤਰ੍ਹਾਂ ਦਾ ਹੀ ਸ਼ਾਲ ਮਿਲੇਗਾ। ਪ੍ਰਾਈਸ 850 ਰਹੇਗਾ। ਓਕੇ ਜੀ, ਨੈਕਸਟ ਆ ਗਿਆ ਆਪਣੇ ਕੋਲ ਮੈਰੂਨ ਕਲਰ ਦਾ ਸੂਟ। ਠੀਕ ਹੈ ਜੀ, ਚਲੋ, ਮੈਰੂਨ ਕਲਰ ਦਾ ਸੂਟ ਹੈ, ਇਹਦੇ ਉੱਪਰ ਤੁਹਾਨੂੰ ਸੀਕੁਐਂਸ ਦਾ ਵਰਕ ਮਿਲੂਗਾ। ਵੈਸੇ ਇਹ ਸੂਟ ਦਾ ਪ੍ਰਾਈਸ ਵੱਧ ਸੀਗਾ, ਆਪਾਂ 950 ਚ ਦੇ ਦੇਣਾ। ਹੈਲੋ, ਠੀਕ ਹੈ, ਸੀਕੁਐਂਸ ਦਾ ਵਰਕ ਮਿਲੂਗਾ ਤੇ ਨਾਲ ਆਊਗੀ ਜੀ ਬਾਟਮ ਰੈੱਡ ਮਰੂਨ ਕਲਰ ਦੀ ਤੇ ਨਾਲ ਆਊਗਾ ਜੀ ਸ਼ਾਲ। ਹੈਲੋ ਜੀ, ਨਾਲ ਆ ਗਿਆ ਸ਼ਾਲ। ਠੀਕ ਹੈ, ਇਸ ਤਰ੍ਹਾਂ ਦਾ ਸ਼ਾਲ ਆ ਗਿਆ। ਪ੍ਰਾਈਸ ਲੱਗੇਗਾ ਜੀ ਉਹੀ 850 ਰੁਪਏ। ਠੀਕ ਹੈ ਜੀ, ਅਗਲਾ ਪੀਸ ਆ ਗਿਆ ਜੀ ਆਪਣਾ ਇਹ ਵਾਲੇ ਡਿਜ਼ਾਈਨ 'ਚ। ਇਹਦੇ ਸਾਰੇ ਪੀਸ ਸੋਲਡ ਆਊਟ ਹੋ ਗਏ, ਸਿੰਗਲ ਪੀਸ ਰਹਿ ਗਿਆ। ਇਹ ਲਓ ਜੀ, ਮੋਰ ਪੰਖੀਆ ਰਾਮਾ ਗ੍ਰੀਨ ਚ ਕਲਰ ਆ ਗਿਆ ਤੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਗਈ, ਨੀਚੇ ਹਾਈਲਾਈਟ ਵੀ ਆ, ਗਲਾ ਪੱਟੀ ਵੀ ਆ। ਠੀਕ ਹੈ, ਤੇ ਨਾਲ ਆ ਗਈ ਬਾਟਮ ਇਸ ਕਲਰ ਦੀ ਤੇ ਸ਼ਾਲ ਆ ਗਿਆ। ਰਮੇਸ਼ ਟੈਕਸ ਦਾ ਸਾਰਾ ਮਾਲ ਹੈ। ਹੈਲੋ ਜੀ, ਠੀਕ ਹੈ, ਇਹ ਆ ਗਿਆ ਨਾਲ ਸ਼ਾਲ, ਬਹੁਤ ਹੀ ਸੋਹਣਾ ਜਿਹਾ ਸ਼ਾਲ ਆ, ਸੂਟ ਵੀ ਬਹੁਤ ਸੋਹਣਾ ਹੈ, ਨਿੱਘੇ ਗਰਮ ਸੂਟ, 2.5 2.5 ਮੀਟਰ ਦੀ ਕੱਟ ਆਏਗੀ, ਬਹੁਤ ਪਿਆਰੇ ਸੂਟ ਨੇ। ਹਲੋ ਜੀ, 850 ਰਹੇਗਾ ਪ੍ਰਾਈਸ। ਠੀਕ ਹੈ, ਨੈਕਸਟ ਆ ਗਿਆ ਜੀ ਆਪਣੇ ਕੋਲ ਲਓ, ਪਸ਼ਮੀਨਾ ਸ਼ਿਮਰ ਦੇ ਵਿੱਚ ਆ ਗਿਆ, ਲਾਈਟ ਕਲਰ ਆ ਗਿਆ, ਬਹੁਤ ਹੀ ਸੋਹਣਾ ਯੈਲੋਇਸ਼ ਜਿਹਾ। ਹੈਲੋ, ਕੱਚਾ ਪੀਲਾ ਜਿਹਾ ਕਲਰ ਆ ਗਿਆ ਤੇ ਇਸ ਕੱਪੜੇ 'ਚ ਤੁਹਾਨੂੰ ਮਿਲੂਗੀ ਹਲਕੀ ਹਲਕੀ ਚਮਕ, ਕਿਉਂਕਿ ਇਹ ਸ਼ਿਮਰ ਪਸ਼ਮੀਨਾ ਹੈ। ਨਾਲ ਮਿਲੂਗੀ ਬਾਟਮ ਗ੍ਰੀਨ, ਸੌਰੀ, ਸੇਮ ਕਲਰ ਦੀ ਤੇ ਨਾਲ ਆ ਗਿਆ ਸ਼ਾਲ। ਹਲੋ ਜੀ, ਸਾਰਿਆਂ ਦੇ ਨਾਲ ਸ਼ਾਲ ਆਉਣਗੇ, ਸਟਾਲ ਨਹੀਂ ਆ, ਠੀਕ ਹੈ, ਨਾ ਜ਼ਿਆਦਾ ਵੱਡੇ ਤੇ ਨਾ ਜ਼ਿਆਦਾ ਨਿੱਕੇ। ਹਲੋ ਜੀ, 850 ਰਹੂਗਾ ਜੀ ਇਹਦਾ ਵੀ ਪ੍ਰਾਈਸ। ਨੈਕਸਟ ਆ ਗਿਆ ਜੀ ਆਪਣੇ ਕੋਲ, ਹਲੋ, ਇਹ ਪੀਸ ਆ ਗਿਆ, ਸਿੰਗਲ ਪੀਸ ਅਵੇਲੇਬਲ ਆ। ਇਹਦਾ ਪ੍ਰਿੰਟ ਬਹੁਤ ਸ਼ਾਨਦਾਰ ਆ। ਹਲੋ ਜੀ, ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਵਰਕ ਨਹੀਂ ਸੌਰੀ, ਪ੍ਰਿੰਟ ਮਿਲੇਗਾ ਇਸ ਤਰ੍ਹਾਂ ਦਾ ਤੇ ਨਾਲ ਮਿਲੇਗੀ ਬਾਟਮ। ਖਾਕੀ ਰੰਗ ਦਾ ਸੂਟ ਆ, ਮਹਿੰਦੀ ਮਹਿੰਦੀ ਜਿਹਾ, ਤੇ ਨਾਲ ਆ ਗਿਆ ਜੀ ਆਪਣੇ ਕੋਲ ਸ਼ਾਲ। ਹੈਲੋ ਜੀ, ਠੀਕ ਹੈ, ਸ਼ਾਲ ਦੇ ਫੋਰ ਸਾਈਡ ਵੀ ਤੁਹਾਨੂੰ ਪ੍ਰਿੰਟਿੰਗ ਮਿਲੂਗੀ ਤੇ ਇੱਧਰ ਵੀ ਬਹੁਤ ਸੋਹਣੀ ਪ੍ਰਿੰਟਿੰਗ ਮਿਲੂਗੀ, ਇਹ ਵਾਲੀ ਸਾਈਡ ਵੀ, ਠੀਕ ਹੈ। ਸਾਰੀ ਪ੍ਰਿੰਟਿੰਗ ਜਿਹੜੀ ਹੈ ਬਹੁਤ ਹੀ ਸੋਹਣੀ ਹੈ, ਦੋਨਾਂ ਪੱਲਿਆਂ ਤੇ ਕਾਫੀ ਸਾਰੀ ਪ੍ਰਿੰਟਿੰਗ ਹੋਈ, ਇੱਧਰ ਵੀ ਤੇ ਫਿਰ ਇੱਧਰ ਵੀ, ਇਸੇ ਤਰ੍ਹਾਂ ਹੀ ਘੇਰੇ ਤੇ ਮਿਲੂਗੀ। ਤੇ ਇਹਦਾ ਸੂਟ ਦਾ ਪ੍ਰਾਈਸ ਵੀ ਹੈਗਾ ਜੀ 850 ਰੁਪਏ। ਇਹ ਸਾਡੇ ਅੱਜ ਦੀ ਕਲੈਕਸ਼ਨ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਪਸੰਦ ਆਈ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।